ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਦੇ ਉੱਤੇ। I hope ਤੁਸੀਂ ਘਰ ਦੇ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਣੇ ਚੈਨਲ ਦੇ ਉੱਤੇ ਦੋ ਚੀਜ਼ਾਂ ਸਭ ਤੋਂ ਪਹਿਲਾਂ ਮਿਲਦੀਆਂ ਨੇ। ਪਹਿਲੀ ਮਿਲਦੀ ਹੈ ਆਪਣੇ ਟੀਚਰ ਨਾਲ ਰਿਲੇਟਡ ਕੋਈ ਵੀ ਨਿਊਜ਼ ਹੋਵੇ, ਟੀਚਰ ਨਾਲ ਰਿਲੇਟਡ ਕੋਈ ਵੀ ਅਪਡੇਟ ਉਹ ਨਿਊ ਵੈਕੈਂਸੀ ਕਿਤੇ ਵੀ ਆਊਗੀ, ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਤੇ ਸਭ ਤੋਂ ਵਧੀਆ ਤਰੀਕੇ ਨਾਲ ਮਿਲੂਗੀ, ਠੀਕ ਹੈ ਨਾ? ਤੇ ਸੈਕਿੰਡ ਗੱਲ, ਕੋਈ ਵੀ ਜਿਹਨੇ ਵੀ ਆਪਣੇ ਪੰਜਾਬੀ ਨਾਲ ਰਿਲੇਟਡ ਕੋਈ ਵੀ ਤਿਆਰੀ ਕਰਨੀ ਹੈ, ਚਾਹੇ ਪੰਜਾਬੀ ਮਾਸਟਰ ਕੇਡਰ ਹੋਵੇ, ਚਾਹੇ ਪੀਟੈਟ, ਸੀਟੈਟ, ਨੈਟ, ਐਨੀਥਿੰਗ ਪੰਜਾਬੀ ਨਾਲ ਰਿਲੇਟਡ ਹੋਵੇ ਓਨਲੀ, ਉਹ ਵੀ ਹਰ ਇੱਕ ਮਤਲਬ ਤਰ੍ਹਾਂ ਦਾ ਆਪਣੇ ਇੱਥੇ ਪਲੇਲਿਸਟ ਬਣੀ ਹੋਈ ਹੈ। ਸਾਰਾ ਮਟੀਰੀਅਲ ਆਪਣੇ ਤੇ ਪਿਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਜੋ ਵੀ ਨਿਊ ਆਪਣੇ ਨਾਲ ਜੁੜੇ ਨੇ ਮੁੰਡੇ ਕੁੜੀਆਂ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤਾਂ ਜੋ ਕੋਈ ਵੀ ਅਪਡੇਟ ਆਵੇ, ਕੋਈ ਵੀ ਟੀਚਰ ਰਿਲੇਟਡ, ਤੁਹਾਡੇ ਤੱਕ ਹਰ ਇੱਕ ਚੀਜ਼ ਪਹੁੰਚ ਸਕੇ। ਆਉਣੇ ਹੁਣ ਆਪਾਂ ਆਪਣੇ ਗੱਲ ਤੇ। ਜਿਹੜੀਆਂ ਵੈਕੈਂਸੀ ਨਿਕਲੀਆਂ ਨੇ, ਪੰਜਾਬ ਸਕੂਲ ਸਿੱਖਿਆ ਭਰਤੀ ਤੋਂ ਨਿਕਲੀਆਂ ਨੇ। ਕਾਹਦੇ ਨਿਕਲੀਆਂ ਨੇ? ਟੀਚਿੰਗ ਸਟਾਫ ਦੀਆਂ ਨੇ। ਆਹ ਦੇਖੋ, ਉਹਦਾ ਬਕਾਇਦਾ ਲੋਗੋ ਪਿਆ, ਠੀਕ ਹੈ ਨਾ? ਸੈਲਰੀ ਕਿੰਨੀ ਹੋਊਗੀ, ਠੀਕ ਹੈ, ਕੌਣ ਅਪਲਾਈ ਕਰ ਸਕਦਾ, ਲਾਸਟ ਡੇਟ ਕੀ ਹੈ, ਸਭ ਕੁਝ ਦੇਖਣ ਲਈ ਤੁਸੀਂ ਸਾਡੇ ਚੈਨਲ ਤੇ ਲਾਸਟ ਤੱਕ ਜੁੜੇ ਰਹੋ। ਜਿਵੇਂ ਸਾਰਾ ਕੁਝ ਤੁਹਾਨੂੰ ਦਿਖਾਉਣਾ ਸੀ, ਠੀਕ ਹੈ ਨਾ ਜੀ? ਤੇ ਹੁਣ ਤੁਸੀਂ ਆ ਜਾਓ ਆਪਣੇ, ਆਹ ਤੁਹਾਨੂੰ ਫਾਰਮ ਦਿਖਾਉਣੇ ਆ। ਆਹ ਫਾਰਮ ਹੈ, ਠੀਕ ਹੈ ਨਾ? ਇਹ ਪੋਸਟਾਂ ਕਾਹਦੀਆਂ ਨੇ? ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ 2 ਫਿਰੋਜ਼ਪੁਰ ਕੈਂਟ, ਠੀਕ ਹੈ ਨਾ ਜੀ? ਇਹ ਫਾਰਮ ਭਰਨਾ ਆਪਾਂ, ਠੀਕ ਹੈ, ਤੁਸੀਂ ਸਾਰੇ ਦੇਖ ਸਕਦੇ ਹੋ। ਇਹ ਫਾਰਮ ਟੋਟਲੀ ਆਪਾਂ ਭਰ ਕੇ ਇਹ ਜਾਂ ਤਾਂ ਆਪਾਂ ਦੇਣਾ ਆਫਲਾਈਨ, ਆਪਣਾ ਦੇ ਕੇ ਆਉਣਾ ਗਿਆ ਉਹਨਾਂ ਦੇ ਐਡਰੈਸ ਤੇ। ਜੇ ਉਹਨਾਂ ਦੇ ਐਡਰੈਸ ਤੇ ਤੁਸੀਂ ਨਹੀਂ ਦੇ ਕੇ ਆਉਣਾ, ਤੇ ਫਿਰ ਤੁਸੀਂ ਇਸ ਐਡਰੈਸ ਤੇ ਉਹਨਾਂ ਨੂੰ ਮੇਲ ਵੀ ਕਰ ਸਕਦੇ ਹੋ, ਕੇਂਦਰੀ ਵਿਦਿਆਲਿਆ ਵਾਲਿਆਂ ਨੂੰ ਮੇਲ ਕਰ ਸਕਦੇ ਹੋ। ਤੁਹਾਨੂੰ ਨੋਟੀਫਿਕੇਸ਼ਨ ਦੇ ਪ੍ਰੋਪਰ ਦਿਖਾ ਦੂੰਗਾ। ਜੇ ਕਿਸੇ ਨੇ ਇਹ ਫਾਰਮ ਲੈਣਾ ਵਾ ਤਾਂ ਉਹ ਮੈਨੂੰ ਇਸ ਤੇ ਮੇਰਾ ਇੰਸਟਾ ਦਾ ਲਿੰਕ ਦਿੱਤਾ ਹੋਇਆ, ਉਹ ਮੈਨੂੰ ਇੰਸਟਾ ਤੇ ਮੈਸੇਜ ਕਰ ਸਕਦਾ ਵਾ, ਉਹਦੇ ਤੱਕ ਇਹ ਫਾਰਮ ਪਹੁੰਚਦਾ ਕਰ ਦਿੱਤਾ ਜਾਊਗਾ, ਠੀਕ ਹੈ ਨਾ ਜੀ? ਹੁਣ ਤੁਹਾਨੂੰ ਨੋਟੀਫਿਕੇਸ਼ਨ ਤੇ ਲੈ ਚੱਲਦੇ ਆ। ਤੁਸੀਂ ਦੇਖੋ, ਨੋਟੀਫਿਕੇਸ਼ਨ ਦਿਖਾਉਣੇ ਤੁਹਾਨੂੰ, ਸੌਰੀ, ਨੋਟੀਫਿਕੇਸ਼ਨ ਦਿਖਾਉਣੇ ਤੁਹਾਨੂੰ। ਆ ਗਿਆ ਆਪਣਾ ਨੋਟੀਫਿਕੇਸ਼ਨ। ਇਹਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜੀ, ਜਿਵੇਂ ਕਿ ਡੇਟ ਆਫ ਪਬਲਿਸ਼ 6 ਤਰੀਕ ਨੂੰ ਪਬਲਿਸ਼ ਹੋਈ ਸੀ, ਪਰ ਐਡ ਅੱਜ ਆਈ, ਇਸ ਕਰਕੇ ਤੁਹਾਨੂੰ ਅੱਜ ਹੀ ਦਿਖਾ ਰਹੇ ਹਾਂ। ਤੇ ਆਹ ਇਹਦੀ ਆਫੀਸ਼ੀਅਲ ਵੈਬਸਾਈਟ ਹੈ। ਜੇ ਕਿਸੇ ਨੇ ਕੇਂਦਰੀ ਵਿਦਿਆਲਿਆ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਫਾਰਮ ਇੱਥੋਂ ਵੀ ਡਾਊਨਲੋਡ ਕਰ ਸਕਦੇ ਹੋ। ਤੇ ਆਹ ਮੇਲ ਆਈਡੀ ਹੈ, ਜੇ ਉਹ ਵੀ ਨਹੀਂ ਮਿਲਦਾ, ਤੁਸੀਂ ਮੇਲ ਆਈਡੀ ਤੇ ਵੀ ਜਾ ਸਕਦੇ ਹੋ ਇਹਨਾਂ ਤੇ ਵੀ, ਠੀਕ ਹੈ। ਮੇਲ ਆਈਡੀ ਤੋਂ ਤੁਸੀਂ ਫਾਰਮ ਮੰਗਵਾ ਸਕਦੇ ਹੋ। ਸਕਰੀਨ ਆਪਣੀ ਰੁਕੀ ਤੇ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ ਨਾ? ਲਾਸਟ ਡੇਟ ਆਫ ਅਪਲਾਈ ਕਿ ਜਿਹੜੀ ਲਾਸਟ ਡੇਟ ਹੈ, 15 ਅਪ੍ਰੈਲ 2025 ਲਾਸਟ ਡੇਟ ਹੈ ਇਹਦੀ, ਠੀਕ ਹੈ ਨਾ? ਜਿਹਨੇ ਵੀ ਫਾਰਮ ਉਸ ਤੋਂ ਪਹਿਲਾਂ ਭਰ ਕੇ ਸਕੂਲ, ਵੈਸੇ ਤਾਂ ਸਭ ਤੋਂ ਬੈਟਰ ਮੇਰਾ ਕਹਿਣਾ ਤਾਂ ਇਹੀ ਹੈ ਕਿ ਤੁਸੀਂ ਫਾਰਮ ਨੂੰ ਜਿਹੜਾ ਪੋਸਟ ਨਾ ਕਰਕੇ ਆਪਦਾ ਟਾਈਮ ਕੱਢ ਕੇ ਉੱਥੇ ਫੜਾ ਕੇ ਆ ਜਾਓ ਤਾਂ ਸਭ ਤੋਂ ਬੈਸਟ ਹੈ।
ਤੇ ਫਿਰ ਇਹਨਾਂ ਨੂੰ ਟਾਈਮਿੰਗ ਕੀ ਹੈ? ਆ ਇਹਨਾਂ ਨੇ ਟਾਈਮਿੰਗ ਦੇ ਰੱਖੀ ਹੈ ਕਿ ਭਾਈ ਇੰਟਰਵਿਊ ਵਾਲੇ ਦਿਨ ਇੱਥੇ ਤੁਸੀਂ ਆ ਜਾਣਾ। ਵੈਨਿਊ ਕੀ ਹੈ? ਕੇਂਦਰੀ ਵਿਦਿਆਲਿਆ ਇੰਨਾ ਹੈਗਾ, 8 ਵਜੇ ਤੱਕ ਤੁਸੀਂ ਪਹੁੰਚਣਾ ਵਾ। ਤੇ ਇੱਕ ਗੱਲ ਹੋਰ, ਇੱਥੇ ਤੁਸੀਂ ਓਰੀਜਨਲ ਡਾਕੂਮੈਂਟ ਲੈ ਕੇ ਜਾਣੇ ਆ, ਉਹਦੀ ਫੋਟੋ ਕਾਪੀਆਂ ਵੀ ਤੇ ਓਰੀਜਨਲ ਡਾਕੂਮੈਂਟ ਵੀ, ਦੋਨੇ ਜ਼ਰੂਰੀ ਹੈ। ਤੇ ਇਹਦੇ ਨਾਲ ਆਪਣੇ ਦੋ ਫੋਟੋਆਂ ਜ਼ਰੂਰ ਲੈ ਕੇ ਜਾਈਓ, ਕਿਉਂਕਿ ਉੱਥੇ ਫੋਟੋਆਂ ਦੀ ਮੰਗ ਜ਼ਰੂਰ ਕਰਦੇ ਨੇ, ਠੀਕ ਹੈ। ਹੁਣ ਆ ਜਾਓ ਗੱਲ ਤੇ ਕਿ ਜਿਹੜੀਆਂ ਪੋਸਟਾਂ ਨੇ, ਪਾਰਟ ਟਾਈਮ ਪੋਸਟਾਂ ਨੇ, ਠੀਕ ਹੈ ਨਾ ਜੀ, ਕੋਈ ਰੈਗੂਲਰ ਬੇਸ ਤੇ ਪੋਸਟਾਂ ਨਹੀਂ, ਮਤਲਬ ਕਿ ਸਾਲ ਵਾਸਤੇ ਰੱਖਿਆ ਜਾਊਗਾ। ਕਦੋਂ ਤੱਕ ਰੱਖਿਆ ਜਾਊਗਾ? ਜਦੋਂ ਤੱਕ ਰੈਗੂਲਰ ਭਰਤੀ ਨਹੀਂ ਹੋ ਜਾਂਦੀ। ਬਟ ਜਿਹੜੇ ਵੀ ਇੱਥੇ ਆਪਣੇ ਟਾਈਮਿੰਗ ਲਾਉਣਗੇ ਆ, ਠੀਕ ਹੈ ਨਾ, ਉਹਨਾਂ ਦੇ ਐਕਸਪੀਰੀਅੰਸ ਦੇ ਨੰਬਰ ਜਦੋਂ ਵੀ ਕਦੇ ਵੀ ਭਰਤੀ ਰੈਗੂਲਰ ਬੇਸ ਤੇ ਭਰੋਗੇ, ਉਹਨਾਂ ਦੇ ਨੰਬਰ ਜ਼ਰੂਰ ਐਡ ਹੋਣਗੇ। ਇਹ ਗੱਲ ਵੀ ਧਿਆਨ 'ਚ ਰੱਖੋ। ਜਿਹੜਾ ਤੁਸੀਂ ਪੇਪਰ ਦੇਣ ਜਾਓਗੇ ਜਾਂ ਉੱਥੇ ਇੰਟਰਵਿਊ ਦੇਣ ਜਾਓਗੇ, ਉਹਨਾਂ ਦਾ ਕੋਈ ਤੁਹਾਨੂੰ TA DA ਇਹਨਾਂ ਵੱਲੋਂ ਨਹੀਂ ਦਿੱਤਾ ਜਾਊਗਾ। ਇਹਨਾਂ ਨੇ ਪਹਿਲੇ ਮੈਂਸ਼ਨ ਕਰ ਰੱਖਿਆ, ਕੱਲ੍ਹ ਨੂੰ TA DA ਮੰਗਣ ਲੱਗ ਜਾਓ ਕਿ ਕੋਈ TA DA ਨਹੀਂ ਦਿੱਤਾ ਜਾਊਗਾ। ਤੇ ਜਿਹੜੇ ਤੁਸੀਂ ਫਾਰਮ ਅਪਲਾਈ ਕਰਨਾ, ਫਾਰਮ ਫੁੱਲ ਭਰ ਕੇ ਤੇ ਉਸ ਤੋਂ ਇਲਾਵਾ ਜਿਹੜੇ ਤੁਸੀਂ ਨਾਲ ਡਾਕੂਮੈਂਟ ਲਗਾਓਗੇ, ਉਹ ਸਾਰੇ ਸੈਲਫ ਅਟੈਸਟਡ ਚਾਹੀਦੇ ਨੇ। ਜਿਹੜੀ ਤੁਹਾਡੀ ਫੋਟੋ ਹੋਊਗੀ, ਉਹ ਵੀ ਸੈਲਫ ਅਟੈਸਟਡ ਚਾਹੀਦੀ ਹੈ, ਠੀਕ ਹੈ। ਸਾਰੇ ਸਰਟੀਫਿਕੇਟ ਤੁਸੀਂ ਲਾ ਕੇ ਭੇਜਣੇ ਆ ਤੇ ਉੱਥੇ ਜਦੋਂ ਜਾਓਗੇ, ਉੱਥੇ ਵੀ ਲੈ ਕੇ ਆਉਣਾ, ਸੈਲਫ ਅਟੈਸਟਡ ਕਰਕੇ ਲੈ ਕੇ ਆਉਣੇ ਆ, ਨਾਲ ਓਰੀਜਨਲ ਕਾਪੀਆਂ ਜ਼ਰੂਰ ਲੈ ਕੇ ਜਾਣੀਆਂ ਨੇ। ਤੇ ਕਦੋਂ ਲੈ ਕੇ ਜਾਣੀਆਂ ਨੇ? ਉਸ ਤੋਂ ਪਹਿਲਾਂ ਪਹਿਲਾਂ। ਆਹ ਤੁਹਾਨੂੰ ਮੈਂ ਮਾਰਕ ਕਰਤਾ, ਦੁਬਾਰਾ ਤੋਂ ਫੇਰ ਮਾਰਕ ਕਰਤਾ, ਆ ਇਹਨਾਂ ਦਾ ਪਿਆ ਵਾ, ਠੀਕ ਹੈ ਨਾ ਜੀ। ਤੇ ਕੋਈ ਜ਼ਿਆਦਾ ਉਹ ਨਹੀਂਗਾ ਤੇ ਵਧੀਆ ਉਹ ਆ, ਉਹ ਕੋਈ ਪੇਪਰ ਨਹੀਂ, ਕੁਝ ਨਹੀਂ। ਤੇ ਪੋਸਟਾਂ ਕਿੰਨੀਆਂ ਨੇ? ਆਹ ਦੇਖੋ ਜੀ, PGT, TGT, ਠੀਕ ਹੈ, ਇੰਗਲਿਸ਼, ਸਾਇੰਸ ਤੇ ਸੰਸਕ੍ਰਿਤ, ਠੀਕ ਹੈ। ਟਾਈਮਿੰਗ ਇਹਨਾਂ ਨੇ ਦੇ ਰੱਖਿਆ, ਤੁਸੀਂ ਦੇਖ ਸਕਦੇ ਹੋ। ਕੈਂਡੀਡੇਟ ਜਿਹੜੇ ਹੈਗੇ, ਸਾਰਾ ਕੁਝ ਲਿਖਿਆ, ਤੁਸੀਂ ਪੜ੍ਹ ਸਕਦੇ ਹੋ, ਹੈ ਨਾ। ਤੇ ਹੁਣ ਤੁਸੀਂ ਆ ਜਾਓ ਕਿ ਇਹਦੇ ਵਾਸਤੇ ਕੁਆਲੀਫਿਕੇਸ਼ਨ ਕੀ ਜ਼ਰੂਰੀ ਹੈ, ਕਿ ਕੁਆਲੀਫਿਕੇਸ਼ਨ ਕੀ ਜ਼ਰੂਰੀ ਹੈ। ਇਹਦੇ ਵਾਸਤੇ ਕੁਆਲੀਫਿਕੇਸ਼ਨ ਜਿਹੜੀ ਜ਼ਰੂਰੀ ਹੈ, ਜਾਂ ਤਾਂ ਬੰਦੇ ਕੋਲੇ MA ਹੋਵੇ, ਠੀਕ ਹੈ, ਜਾਂ ਫਿਰ ਕੋਈ ਵੀ ਪੋਸਟ ਗ੍ਰੈਜੂਏਟ ਹੋਵੇ, ਜਿਵੇਂ ਕਿ BEd ਵਗੈਰਾ ਕੁਝ ਵੀ ਹੋਵੇ, ਤੇ ਹੋਣੀ ਚਾਹੀਦੀ ਹੈ 50% ਨਾਲ। ਕਿੰਨੇ ਪਰਸੈਂਟ ਨਾਲ? 50%। ਇਹਨਾਂ ਨੂੰ ਕੋਈ 55 ਜਾਂ ਕੋਈ, ਉਹਨੇ ਕਿਹਾ 50% ਹੀ ਮੰਗਿਆ ਗਿਆ। ਤੇ ਇੱਕ ਗੱਲ ਹੋਰ, ਤੁਹਾਨੂੰ ਇਹ ਸਕੂਲ 'ਚ ਪੜ੍ਹਾਉਣ ਵਾਸਤੇ ਇੰਗਲਿਸ਼ ਤੇ ਹਿੰਦੀ ਤੇ ਕੰਪਿਊਟਰ ਤਿੰਨਾਂ ਦੀ ਨੌਲੇਜ ਹੋਣੀ ਜ਼ਰੂਰੀ ਆ। ਚਾਹੇ ਤੁਸੀਂ ਇੰਗਲਿਸ਼ ਪੇਪਰ ਭਰ ਰਹੇ ਹੋ, ਚਾਹੇ ਸੰਸਕ੍ਰਿਤ ਦਾ, ਚਾਹੇ ਸਾਇੰਸ ਦਾ, ਪਰ ਕਿਸੇ ਪੇਪਰ ਭਰ, ਪਰ ਇਹਨਾਂ ਤਿੰਨਾਂ ਦੀ ਨੌਲੇਜ ਹੋਣੀ ਜ਼ਰੂਰੀ ਆ, ਠੀਕ ਹੈ। ਆਹ ਜਿਹੜਾ ਹੈਗਾ ਇੰਗਲਿਸ਼ ਵਾਲੇ ਵਾਸਤੇ ਆ, ਠੀਕ ਹੈ। ਉਸ ਤੋਂ ਬਾਅਦ ਆ ਜਾਓ ਆਪਣੇ ਪੰਜਾਬ, ਆਪਣਾ ਸੌਰੀ, ਸਾਇੰਸ ਤੇ ਸੰਸਕ੍ਰਿਤ, ਇਹਦੇ ਲਈ ਵੀ ਸੇਮ ਹੀ ਕੰਡੀਸ਼ਨ ਆ, ਕੋਈ ਅਲੱਗ ਤੋਂ ਕੰਡੀਸ਼ਨ ਨਹੀਂ, ਠੀਕ ਹੈ ਨਾ। ਪਲੱਸ ਇੱਕ ਚੀਜ਼ ਹੋਰ ਹੈ ਕਿ CTET qualify ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ CTET ਨੂੰ ਪ੍ਰੈਫਰ ਦੇਣੀ ਹੈ, ਠੀਕ ਹੈ ਨਾ। ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਸੀਂ ਕਹੋਗੇ, "ਹਾਂਜੀ ਸਰ, ਦੱਸਿਆ ਸੀ ਤਾਂ ਜਾ ਆਇਆ ਸੀ।" ਨਹੀਂ, ਪਰ CTET ਨੂੰ ਪ੍ਰੈਫਰ ਦੇਣੀ ਹੈ। ਇਸ ਚੀਜ਼ ਦਾ ਧਿਆਨ ਰੱਖਿਓ ਕਿ CTET ਨੂੰ, ਇੱਕ ਐਕਸਪੀਰੀਅੰਸ ਨੂੰ, ਜਿਹਦੇ ਕੋਲ ਜਿੰਨਾ ਵੱਧ ਐਕਸਪੀਰੀਅੰਸ ਹੋਊਗਾ, ਓਨਾ ਉੱਤੇ ਰੱਖਣਾ ਇਹਨਾਂ ਨੇ, ਠੀਕ ਹੈ ਨਾ ਜੀ।
ਤੇ ਹੁਣ ਆ ਜਾਓ, ਇਹਨਾਂ ਦੀ ਸਾਈਟ ਤੇ ਆ ਬਕਾਇਦਾ ਪਿਆ ਵਾ, ਤੁਹਾਨੂੰ ਫੇਰ ਮੈਂ ਭੇਜ ਦਿਖਾ ਰਿਹਾ ਵਾਂ, ਠੀਕ ਹੈ ਨਾ? ਇੱਥੇ ਤੁਸੀਂ ਜਾ ਕੇ ਇਹਨਾਂ ਦਾ ਉਹ ਕਰ ਸਕਦੇ ਹੋ। ਅੱਗੇ ਹੁਣ ਆਪਣੀ ਗੱਲ ਆ ਗਈ ਏਜ ਦੀ ਕਿ ਏਜ ਕਿੰਨੀ ਹੈ। 18 ਸਾਲ ਤੋਂ ਲੈ ਕੇ ਜੀ 55 ਸਾਲ ਤੱਕ ਦਾ ਕੋਈ ਵੀ ਜਾ ਸਕਦਾ ਵਾ। ਤੇ ਉਹ ਸਭ ਤੋਂ ਬੈਸਟ ਹੈ ਜਿਹਨਾਂ ਦੀ ਉਮਰ ਹੋ ਗਈ ਹੋਊਗੀ ਹੁਣ, ਠੀਕ ਹੈ, ਉਹਨਾਂ ਨੂੰ ਐਕਸਪੀਰੀਅੰਸ ਦੇ ਬੇਸ ਤੇ ਇੱਥੇ ਨੰਬਰ ਮਿਲਣਗੇ, ਠੀਕ ਹੈ ਨਾ? ਦੇਖਣ ਵਾਸਤੇ ਸਾਰੇ ਮੇਰੇ ਭੈਣਾਂ ਦਾ ਤੇ ਭਰਾਵਾਂ ਦਾ ਧੰਨਵਾਦ। ਤੇ ਇਸ ਤਰ੍ਹਾਂ ਦੇ ਨਿਊ ਅਪਡੇਟ ਟੀਚਰ ਨਾਲ ਰਿਲੇਟਡ ਕੋਈ ਵੀ ਹੋਵੇ ਤਾਂ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਠੀਕ ਹੈ, ਇਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ। ਤੁਹਾਡੇ ਕਰਕੇ ਅਸੀਂ ਇੰਨੀ ਮਿਹਨਤ ਕਰਦੇ ਹਾਂ, ਨਹੀਂ ਤਾਂ।